ਬ੍ਰੇਕਫਾਸਟ ਕਰ ਲਿਆ ਤੇ ਸਵੇਰ ਦੇ ਵੱਜ ਗਏ 11। ਮੀਂਹ ਥੋੜ੍ਹਾ ਜਿਹਾ ਰੁਕਿਆ ਹੁਣ ਤੇ ਬਾਹਰਲੇ ਪਾਸਿਓਂ ਜਾ ਕੇ ਦੇਖਦੇ ਆਂ ਹੋਟਲ ਦੇ ਬਿਲਕੁਲ। ਬਸ ਇਹ ਹੈ ਠੰਡ ਨਾ ਜ਼ਿਆਦਾ ਹੋਵੇ, ਕਿਉਂਕਿ ਅਸੀਂ ਠੰਡ ਵਾਲੇ ਵੈਸੇ ਕੱਪੜੇ ਵੀ ਨਹੀਂ ਲੈ ਕੇ ਆਏ। ਤੇ ਮਈ ਦਾ ਮਹੀਨਾ ਚੱਲ ਰਿਹਾ ਯਾਰ, ਸਾਨੂੰ ਤਾਂ ਐਂ ਸੀ ਵੀ ਯੂਰਪ 'ਚ ਸਾਰੇ ਕਿਤੇ ਗਰਮੀਆਂ ਹੋਣਗੀਆਂ, ਪਰ ਠੰਡ ਵਾਹਵਾ ਪੈ ਰਹੀ ਹੈ ਮਈ ਦੇ ਮਹੀਨੇ ਵੀ ਯੂਰਪ ਦੇ ਵਿੱਚ। ਤੇ ਹਵਾ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ, ਮੀਂਹ ਤਾਂ ਬਿਲਕੁਲ ਹੀ ਬੰਦ ਹੈ ਹੁਣ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ? ਕਿੱਥੋਂ?
ਅਸੀਂ ਇੱਥੋਂ ਕਿਸਾਨੋ ਦੇ ਭਾਜੀ।
ਅੱਛਾ, ਇੱਥੋਂ ਹੀ?
ਹਾਂਜੀ, ਹਾਂਜੀ।
ਮੈਂ ਕੱਲ੍ਹ ਤੁਸੀਂ ਮਿਲਣ ਆਏ ਸੀ।
ਓਕੇ, ਓਕੇ।
ਮੈਂ ਕੱਲ੍ਹ ਹੀ ਬੋਲ ਕੇ ਹਟਿਆ ਸੀ, ਮੈਂ ਕਿਹਾ ਬਹੁਤ ਸਾਰੇ ਮਿਲਣ ਆਉਣਗੇ ਹੁਣ ਇਹ ਹੋਟਲ 'ਚ। ਸ਼ੁਕਰੀਆ।
ਹਾਂਜੀ, ਅਸੀਂ ਰਾਤੀ ਆਉਣਾ ਸੀਗਾ, ਫੈਮਿਲੀ ਵੀ ਆਈ ਸੀਗੀ ਰਾਤੀ ਤੇ।
ਅੱਛਾ।
ਉਹ ਕਹਿੰਦੇ।
ਪੰਜਾਬ ਤੋਂ ਕਿੱਥੋਂ ਗੇ?
ਜਲੰਧਰ ਏਰੀਆ।
ਅੱਛਾ, ਜਲੰਧਰ ਤੋਂ।
ਪਰ ਹੁਣ 30 ਸਾਲ ਹੋ ਗਏ ਇੱਥੇ ਹੀ ਰਹਿੰਦੇ ਨੂੰ।
ਠੀਕ ਹੈ, ਠੀਕ ਹੈ ਜੀ। ਤੇ ਭਾਜੀ ਕਹਿੰਦੇ ਮਿਲਾਨ ਦਾ ਅੱਜ ਤੁਸੀਂ ਰਹਿਣ ਦਿਓ, ਕਹਿੰਦੇ ਮਿਲਾਨ ਤਾਂ ਤੁਸੀਂ ਆਪ ਵੀ ਘੁੰਮ ਲੈਣਾ। ਕਹਿੰਦੇ ਮੈਂ ਤੁਹਾਨੂੰ ਜਿਹੜੀਆਂ ਹਿਡਨ ਜੈਮਸ ਹੈ, ਜਿਹੜੀਆਂ ਇਟਲੀ ਦੀਆਂ ਮਤਲਬ ਲੁਕੀਆਂ ਛਿਪੀਆਂ ਥਾਵਾਂ, ਕਹਿੰਦੇ ਅੱਜ ਉਹ ਦਿਖਾਉਣੇ ਆ। ਠੀਕ। ਹਾਂਜੀ।
ਹਾਂਜੀ।
ਕਿੱਥੇ ਕਿੱਥੇ ਆਏ?
ਇੱਥੇ ਨੀਅਰ ਬਹੁਤ ਨੇ, ਕੈਸਟਲ ਹੈਗੇ ਨੇ ਆਪਣੇ, ਅੱਛਾ ਜੀ। ਲੇਕਸ ਹੈਗੇ ਨੇ ਜੋ ਆਪਣੇ ਲੋਕਾਂ ਨੂੰ ਨਹੀਂ ਪਤਾ ਵੀ ਇੱਥੇ ਇੰਨੀਆਂ ਵਧੀਆ ਵਧੀਆ ਜਗ੍ਹਾ ਨੇ।
ਜੀ, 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 ਜੀ।
ਹਾਂਜੀ।
ਚਲੋ।
ਤੇ ਹੁਣ ਕਰਦੇ ਆ ਸੈਰ ਤੇ ਤੁਹਾਨੂੰ ਦਿਖਾਉਂਦੇ ਆ
<laughs> ਚਲੋ ਕੋਈ ਗੱਲ ਨਹੀਂ, ਬਣਾਉਂਦੇ ਆ ਜੀ ਪ੍ਰੋਗਰਾਮ।
ਨਾਲ ਸਟੋਰੀ।
ਹਾਂਜੀ, ਤੇ ਜਿੱਥੇ ਅਸੀਂ ਰਹਿ ਰਹੇ ਸੀ ਨਾ, ਮੈਂ ਤੁਹਾਨੂੰ ਦੱਸਦਾ, ਇਹ ਕਸਾਨੋ ਦੀ ਅੱਦਾ, ਇਹ ਮਿਲਾਨ ਤੋਂ 20 ਕਿਲੋਮੀਟਰ ਬਾਹਰ ਸੀ। ਅਸੀਂ ਕੱਲ੍ਹ 20 ਕਿਲੋਮੀਟਰ ਬਾਹਰ ਸਟੇ ਕੀਤਾ ਸੀ। ਕਾਫੀ ਜਾਣੇ ਸਾਨੂੰ ਕੱਲ੍ਹ ਸ਼ਾਮ ਨੂੰ ਹੀ ਮਿਲਣ ਨੂੰ ਆ ਗਏ ਸੀਗੇ ਜਦੋਂ ਅਸੀਂ ਸਟੋਰੀ ਪਾਈ ਸੀਗੀ। ਤੇ ਬਾਈ ਜੀ ਹੁਣੇ ਤਾਂ ਅੱਜ, ਇਹ ਕੱਲ੍ਹ ਰਾਤ, ਇਹ ਕਹਿੰਦੇ ਮੈਂ ਵੀ ਕੱਲ੍ਹ ਰਾਤ ਵੀ ਆਏ ਸੀ ਤੇ ਸਵੇਰੇ ਵੀ ਆਏ ਆ। ਪਹਿਲਾਂ ਤੁਹਾਨੂੰ ਇੱਥੇ ਦਾ ਨੇੜੇ ਦਾ ਆਲਾ ਦੁਆਲਾ ਦਿਖਾਉਂਦੇ ਆ ਤੇ ਫਿਰ ਬਣਾਉਣੇ ਆ ਕੋਈ ਪਲਾਨ। ਜੇ ਮਿਲਾਨ ਗਏ ਤਾਂ ਮਿਲਾਨ ਤੁਹਾਨੂੰ ਦਿਖਾਉਂਦੇ ਆ, ਜੇ ਇੱਧਰ ਆਲਾ ਦੁਆਲਾ ਅਸੀਂ ਦੇਖਿਆ ਇੱਥੋਂ ਦਾ ਕੋਈ ਲੋਕਲ ਤਾਂ ਉਹ ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਬਾਹਰੋਂ ਕੁਛ ਇਹੋ ਜਿਹਾ ਆਲਾ ਦੁਆਲਾ ਸੀਗਾ ਤੇ ਕੱਲ੍ਹ ਸਾਨੂੰ ਇੱਥੋਂ ਪਹਾੜ ਵੀ ਦਿਖ ਰਹੇ ਸੀਗੇ ਉਹ ਸਾਹਮਣੇ ਵਾਲੇ ਪਾਸੇ। ਅੱਜ ਤਾਂ ਬੱਦਲਾਂ ਕਰਕੇ ਦਿਖਦੇ ਨਹੀਂ ਹੈਗੇ। ਇਟਲੀ ਯਾਰ ਸਾਨੂੰ ਨਾ ਸੋਹਣਾ ਬਹੁਤ ਲੱਗਿਆ, ਤੁਹਾਨੂੰ ਬੀ ਫਰੈਂਕਲੀ ਦੱਸੀਏ, ਪਹਿਲਾ ਦਿਨ ਹੈ ਹਜੇ ਸਾਡਾ ਇੱਥੇ ਤੇ ਕੱਲ੍ਹ ਅਸੀਂ 70 ਕਿਲੋਮੀਟਰ ਦਾ ਸਫ਼ਰ ਕਰਕੇ ਆਏ ਸੀਗੇ ਤੇ ਇੰਨਾ ਕੁ ਗ੍ਰੀਨ ਹਰਾ ਭਰਾ ਆਲਾ ਦੁਆਲਾ ਹੈ ਨਾ, ਆਹ ਦੇਖੋ ਕਿੰਨਾ ਗ੍ਰੀਨਰੀ ਹੈ, ਕਿੰਨਾ ਆਲਾ ਦੁਆਲਾ ਐਡਾ ਸੋਹਣਾ ਤੇ ਸ਼ਾਂਤ। ਤੇ ਇਹ ਹੋਟਲ ਸੀਗਾ ਸਾਡਾ। ਤੇ ਬਾਕੀ ਹੁਣ ਦੇਖਦੇ ਆਂ, ਬਾਈ ਜੀ ਨਾਲ ਹੀ ਚੱਲਦੇ ਆਂ ਤੇ ਫਿਰ ਨਹੀਂ ਮਾਈਂਡ ਕਰਨਗੇ, ਕਹਿਣਗੇ ਮੈਂ ਸਪੈਸ਼ਲ ਆਇਆ ਹਨਾ। ਜਿੰਨਾ ਵੀ ਇਹ ਸਾਰਾ ਏਰੀਆ ਨਾ, ਇਹ ਸਵਿਟਜ਼ਰਲੈਂਡ ਦੇ ਬਾਰਡਰ ਦੇ ਬਿਲਕੁਲ ਨਾਲ ਨਾਲ ਹੈ। ਜਿਹੜਾ ਨਾਰਥ ਵਾਲਾ ਇਟਲੀ ਆ, ਉਹ ਸਵਿਟਜ਼ਰਲੈਂਡ ਦੇ ਬਾਰਡਰ ਦੇ ਨਾਲ ਪੈਂਦਾ ਹੈਗਾ। ਇਸੇ ਕਰਕੇ ਮਤਲਬ ਮੀਂਹ ਵੀ ਮੈਨੂੰ ਲੱਗਦਾ ਇੱਥੇ ਨਾਰਥ ਵਾਲੀ ਸਾਈਡ ਜ਼ਿਆਦਾ ਪੈਂਦੇ ਹੋਣਗੇ ਤੇ ਜ਼ਿਆਦਾ ਥੋੜ੍ਹੀ ਜਿਹੀ ਠੰਡ ਵੀ ਹੈਗੀ ਹੈਗੀ। ਸਾਊਥ ਨਾਲੋਂ ਕਹਿੰਦੇ ਇੱਧਰਲੇ ਪਾਸੇ, ਉੱਪਰਲੇ ਪਾਸੇ ਜ਼ਿਆਦਾ ਠੰਡ ਰਹਿੰਦੀ ਹੈਗੀ। ਬਾਕੀ ਹੁਣ ਬਾਈ ਜੀ ਨਾਲ ਨਿਕਲਦੇ ਆਂ ਅੱਜ ਦੇ ਸਫ਼ਰ ਤੇ, ਤੇ ਦੇਖਦੇ ਆਂ, ਸਾਡੇ ਕੋਲ ਹੈਗੇ ਆ 4-5 ਘੰਟੇ। ਤੇ ਸੂਰਜ ਤਾਂ ਇੱਥੇ ਗਰਮੀਆਂ 'ਚ ਵੈਸੇ ਹੀ ਲੇਟ ਛਿਪਦਾ ਹੈਗਾ, 7-8 ਵਜੇ ਛਿਪਦਾ ਹੈਗਾ। ਮੀਂਹ ਦੀ ਹੈ ਬਸ, ਮੀਂਹ, ਮੌਸਮ ਸਾਫ਼ ਰਹੇ, ਮੀਂਹ ਨਾ ਆਵੇ, ਫਿਰ ਸੋਹਣਾ ਘੁੰਮਿਆ ਜਾਊਗਾ। ਅੱਛਾ ਜੀ, ਇੱਧਰ ਦੀ ਭਾਜੀ, ਚਲੋ।
ਆਪਾਂ ਨੂੰ ਰੋਂਗ ਸਾਈਡ
ਪਹਿਲੀ ਪਹਿਲੀ ਗੇੜੀ ਪੰਜਾਬੀਆਂ ਦੇ ਨਾਲ ਹੈ।
ਕਦੋਂ ਦੇ ਆਏ ਹੋ ਤੁਸੀਂ?
98 ਦੇ।
98 ਦੇ?
ਜੀ।
ਤੇ ਤੁਸੀਂ, ਤੁਹਾਡਾ ਜਨਮ ਤਾਂ ਉੱਧਰ ਦਾ ਹੋਊਗਾ?
ਜਨਮ ਇੰਡੀਆ ਦਾ ਜੀ।
ਜਨਮ ਇੰਡੀਆ ਦਾ, ਠੀਕ ਹੈ। ਵਿਹਲੀ ਜਨਤਾ ਹੈ। ਪੰਜਾਬ ਸਾਨੂੰ ਇੰਨਾ ਤਾਂ ਪਤਾ ਹੀ ਸੀਗਾ। ਵੈਸੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਪੰਜਾਬੀ ਸਾਨੂੰ ਬਹੁਤ ਮਿਲਨੇ ਆ, ਵੀ ਇੰਨੇ ਮਿਲਨੇ ਆ, ਪਹਿਲੇ ਦਿਨ ਹੀ ਅਸੀਂ ਸ਼ੁਭਮੰਤਰ ਹੋ ਜਾਵਾਂਗੇ ਪੰਜਾਬੀਆਂ ਨਾਲ, ਇਹ ਨਹੀਂ ਸੋਚਿਆ ਸੀਗਾ।
ਰਾਤ ਦੀ ਵੇਟ ਕਰਦੇ ਪਏ ਸੀ।
ਰਾਤ ਦੀ?
ਹੋਰ।
ਬੜੇ ਮੈਸੇਜ ਆ ਰਹੇ ਆ ਭਾਜੀ, ਸੱਚੀ ਦੱਸਾਂ।
ਹਾਂਜੀ, ਇੱਥੇ ਆਪਣੇ ਪੰਜਾਬੀ ਭਾਈਚਾਰਾ ਬਹੁਤ ਨੇ, ਆਪਣੇ ਗੁਰਦੁਆਰਾ ਵੀ ਇੱਥੇ ਲਾਗੇ ਹੈਗੇ ਨੇ। ਹਾਂਜੀ। 20 ਕਿਲੋਮੀਟਰ ਦੂਰ ਦੇ ਵਿੱਚ ਵਿੱਚ।
ਵੈਸੇ ਨਾ ਇਟਲੀ ਦੇ ਸਾਰੇ ਪੰਜਾਬੀ ਉਡੀਕਦੇ ਹੋਣੇ ਤੇ ਜਾਂ ਸਾਰੇ ਹੀ ਮਿਲਣ ਨੂੰ, ਕਿਉਂਕਿ ਸਾਨੂੰ ਪਤਾ ਸਾਨੂੰ ਕਿੰਨੇ ਮੈਸੇਜ ਆ ਰਹੇ ਆ। ਤੇ ਤੁਹਾਨੂੰ ਦੱਸਦਾ ਕਿ ਜਿਹੜੇ 25-26 ਤਰੀਕ ਤੱਕ ਅਸੀਂ ਹੈਗੇ ਆ ਇਸੇ ਏਰੀਏ ਦੇ ਵਿੱਚ, ਤੇ ਬਰੇਸ਼ੀਆ ਦਾ ਏਰੀਆ, ਬਰੇਸ਼ੀਆ, ਬੇਰਗਾਮੋ ਹੈ ਨਾ?
ਹਾਂਜੀ, ਬਰੇਸ਼ੀਆ, ਬੇਰਗਾਮੋ।
ਹਾਂਜੀ, ਮਿਲਾਨ ਹੋ ਗਿਆ, ਬਰੇਸ਼ੀਆ ਹੋ ਗਿਆ, ਬੇਰਗਾਮੋ ਹੋ ਗਿਆ ਤੇ ਇੱਕ ਹੋ ਗਿਆ ਵੈਨਿਸ ਹੋ ਗਿਆ, ਉੱਪਰਲੇ ਪਾਸੇ, ਮਤਲਬ ਜਿੰਨਾ ਸਵਿਟਜ਼ਰਲੈਂਡ ਦੇ ਨਾਲ ਪਊਗਾ, ਨਾਰਥ ਵਾਲਾ ਇਟਲੀ ਹੈ ਨਾ। ਉਦੋਂ ਬਾਅਦ ਚ ਅਸੀਂ ਜਾਣਾ ਜਿਹੜਾ ਇੱਕ ਵੀਕ ਹੈ, ਸਾਡੇ 2 ਵੀਕ ਹੈ ਇਟਲੀ ਦੇ ਚ। ਅਗਲਾ ਵੀਕ ਅਸੀਂ ਘੁੰਮਣਾ ਹੈਗਾ, ਫਿਰ ਰੋਮ ਹੋ ਗਿਆ, ਪੀਜ਼ਾ ਹੋ ਗਿਆ, ਫਲੋਰੈਂਸ ਹੋ ਗਿਆ, ਇੱਕ ਤੁਸੀਂ ਕਹਿੰਦੇ ਸੀ ਜਿੱਥੇ ਕਹਿੰਦੇ ਪੰਜਾਬੀਆਂ ਨਾਪੋਲੀ, ਇੱਕ ਨਾਪੋਲੀ ਹੋ ਗਿਆ ਜੀ। ਇਹ ਸਾਰਾ ਏਰੀਆ 14 ਦਿਨਾਂ ਚ ਕਵਰ ਕਰਨਾ ਅਸੀਂ। ਤੇ ਜਿੱਥੇ ਜਿੱਥੇ ਜਿਵੇਂ ਜਿਵੇਂ ਆਵਾਂਗੇ, ਉਹ ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰਦੇ ਰਹੋ। ਇਹਨਾਂ ਨੇ ਵੀ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ, ਇਹਨਾਂ ਨੇ ਵੀ ਇੰਸਟਾ ਤੋਂ ਦੇਖਿਆ ਸੀਗਾ। ਤੇ ਵਲੌਗ ਇੱਕ ਦੋ ਦਿਨ ਕਿਉਂਕਿ ਲੇਟ ਆਉਂਦੇ ਆ, ਹਨਾ, ਤੇ ਫਿਰ ਸਭ ਨੂੰ ਮਿਲਿਆ ਜਾ ਸਕੂਗਾ। ਇਹ ਅਸੀਂ ਪਹੁੰਚ ਗਏ ਕਸਾਨੋ ਸ਼ਹਿਰ 'ਚ ਹੀ, ਜਿਹੜਾ ਕਸਾਨੋ ਸ਼ਹਿਰ ਆ, ਤੇ ਜਿੱਥੇ ਸਾਡਾ ਹੋਟਲ, ਸਾਡਾ ਹੋਟਲ ਤਾਂ ਬਾਹਰ-ਬਾਹਰ ਖੇਤਾਂ ਸੀਗਾ। ਇਹੋ ਜਿਹਾ ਇਟਲੀ ਵੈਸੇ ਨਾ ਬਹੁਤ ਪੁਰਾਣਾ ਹੈਗਾ, ਬਹੁਤ ਸਾਰੀਆਂ ਇਟਲੀ 'ਚ ਤੁਹਾਨੂੰ ਮਤਲਬ ਪੁਰਾਣਾ ਇਤਿਹਾਸ, ਪੁਰਾਣੀਆਂ ਇਮਾਰਤਾਂ, ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਜਿਉਂ-ਜਿਉਂ ਘੁੰਮਾਂਗੇ ਆਪਾਂ, ਅਜੇ ਤਾਂ ਸਾਡਾ ਪਹਿਲਾ ਦਿਨ ਹੈ, ਤਿਉਂ-ਤਿਉਂ ਦੇਖਣ ਨੂੰ ਮਿਲਦਾ ਰਹੂਗਾ। ਇਹ ਕੀ ਹੈ ਬਾਈ ਜੀ? ਜਿਵੇਂ ਆਪਣੇ ਟਿੰਡਾਂ ਵਾਲੇ ਖੂਹ ਹੁੰਦੇ ਸੀਗੇ।
ਖੂਹ ਹੈ, ਪਾਣੀ ਮਿਹਨਤ ਕਰਦਾ ਹੁੰਦਾ ਸੀ ਕਿ ਇੱਥੇ ਹੁੰਦਾ।
ਓ ਵਾਹ। ਅੱਛਾ।
ਉਹ ਹਲੇ ਹੱਥ ਬੰਦ ਕੀਤਾ ਹੋਇਆ ਮੀਂਹ ਦਾ ਕਰਕੇ, ਪਾਣੀ ਬਹੁਤ ਚੜ੍ਹਿਆ ਹੋਇਆ।
ਅੱਛਾ, ਮੀਂਹ ਕਰਕੇ ਬੰਦ ਕਰਤਾ ਹੈ।
ਪੁਰਾਣੇ ਲੋਕ ਕੱਪੜੇ ਕੁੱਪੜੇ ਧੋਂਦੇ ਹੁੰਦੇ ਤੇ ਪਾਣੀ ਇੱਧਰ ਨੂੰ ਭੇਜਦਾ ਹੁੰਦਾ ਸੀ।
ਵਾਹ। ਆ ਜਿਵੇਂ ਆਪਣੇ ਟਿੰਡਾਂ ਵਾਲੇ ਖੂਹ ਹੁੰਦੇ ਸੀ ਨਾ।
1990 ਦਾ ਹੈ।
1990 ਦਾ?
ਹਾਂਜੀ, ਆਹ ਪਾਣੀ ਘੱਟ ਹੋਣ ਦਾ ਕਰਕੇ ਹੁਣ ਬੰਦ ਕੀਤਾ, ਨਹੀਂ ਤਾਂ ਚੱਲਦਾ ਇਹ।
ਅੱਛਾ ਜੀ। ਇਟਲੀ ਯਾਰ ਇੱਕ ਗੱਲ ਆ ਵੀ ਮੈਂ ਪਹਿਲਾਂ ਵੀ ਤੁਹਾਨੂੰ ਬੋਲ ਕੇ ਹਟਿਆ ਹੁਣੇ, ਇੰਨਾ ਕੁ ਜ਼ਿਆਦਾ ਸੋਹਣਾ ਲੱਗ ਰਿਹਾ ਨਾ ਸਾਨੂੰ ਪਹਿਲੇ ਦਿਨ ਹੀ, ਪਤਾ ਨਹੀਂ ਮੌਸਮ ਬੜਾ ਸੋਹਣਾ, ਬੱਦਲ ਬੁੱਦਲ ਉੱਪਰ ਦੇਖੋ, ਆਲਾ ਦੁਆਲਾ ਗ੍ਰੀਨ, ਹਰਾ ਭਰਾ ਸੋਹਣਾ ਲੱਗ ਰਿਹਾ।
ਆਹ ਲੇਕ ਸਾਈਡ ਤਾਂ ਮੈਨੂੰ ਐਂ ਲੱਗਦਾ ਸੀ ਸਿਰਫ ਵੈਨਿਸ 'ਚ ਹੀ ਮਿਲੂਗੀ ਆਪਾਂ ਨੂੰ।
ਹਾਂਜੀ, ਵੈਨਿਸ ਤਾਂ ਪੂਰਾ।
ਕਿਸ਼ਤੀਆਂ 'ਚ
ਹਜੇ ਵੈਨਿਸ ਜਾਣਾ ਸੀ ਜਿਹੜਾ, ਵੈਨਿਸ ਤਾਂ ਪੂਰਾ ਪਾਣੀ 'ਚ ਹੀ ਵਸਦਾ ਹੈ ਨਾ ਜੀ? ਪੂਰਾ ਪਾਣੀ 'ਚ ਵਸਦਾ ਸ਼ਹਿਰ ਸਾਰਾ।
ਅੱਜ ਕੱਲ੍ਹ ਪਾਣੀ ਬਹੁਤ ਚੜ੍ਹਿਆ ਹੋਇਆ ਉੱਥੇ।
ਹਾਂਜੀ।
ਅੱਛਾ, ਇਹਨੂੰ ਛੋਟੀ ਨਦੀ ਬੋਲ ਦਿੰਦੇ ਹੋ?
ਹਾਂਜੀ, ਇਹ ਛੋਟੀ ਨਦੀ, ਇਹ ਕੀ ਕਹਿੰਦੇ ਹੁੰਦੇ ਆ, ਜਿਹੜੀ ਆਪ ਬਣਾਈ ਇਹਨਾਂ ਨੇ।
ਅੱਛਾ, ਇਹਨਾਂ ਨੇ ਆਪ ਕੱਢੀ ਐ।
ਤਿਆਰ ਕੀਤੀ ਇਹ। ਇਹ ਜਾਂਦੀ ਆ ਤੋਰੀਨੋ ਤੱਕ ਜਾਂਦੀ ਇਹ।
ਇਹ ਕਾਹਦੇ ਵਾਸਤੇ ਬਣਾਈ ਸੀ ਮਤਲਬ?
ਇਹ ਬਣਾਈ ਸੀ ਬਿਜ਼ਨਸ ਦਾ ਕਰਕੇ, ਜੋ ਸ਼ਿਪ ਆ ਉਹਦੇ ਵਿੱਚ ਸਮਾਨ ਲੈ ਕੇ ਜਾਣਾ ਉਧਰ ਸ਼ਹਿਰ ਤੋਂ ਤੋਰੀਨੋ, ਉੱਥੇ ਹੈਗਾ ਵਾ 280 ਕਿਲੋਮੀਟਰ ਦੂਰ ਆ।
ਸਿੰਚਾਈ ਨੂੰ, ਖੇਤਾਂ ਨੂੰ? ਅੱਛਾ ਜੀ, ਫਿਰ ਮਤਲਬ ਸੜਕ ਕਿਉਂ ਨਹੀਂ ਬਣਾਈ? ਸੜਕ ਦੀ ਬਜਾਏ ਇਹ ਕਿਉਂ ਬਣਾਈ?
ਇਹ ਬਹੁਤ ਪੁਰਾਣੀ ਹੈ ਨਾ।
ਅੱਛਾ, ਪੁਰਾਣੀ ਹੈ, ਉਦੋਂ ਸੜਕਾਂ ਨਹੀਂ ਹੁੰਦੀਆਂ ਸੀ।
ਯਾਨੀ ਕਿ ਹੈਗਾ ਵਾ, ਇਹ ਹੈਗੀ ਆ ਮੈਨੂੰ ਸ਼ੱਕ 1500।
1500 ਕੁਛ ਦੀ।
ਹਾਂਜੀ।
500-600 ਸਾਲ ਪੁਰਾਣੀ ਹੋ ਗਈ। ਠੀਕ।
ਉਦੋਂ ਇੰਨੇ ਰੋਡ ਗੱਡੀਆਂ ਨਹੀਂ ਸੀਗੀਆਂ, ਨਾ ਟਰੱਕ ਸੀਗੇ।
ਇਹ ਦੇਖੋ, ਇੱਥੇ ਸਾਰਾ ਇਹਨਾਂ ਨੇ ਦਿੱਤਾ ਹੋਇਆ ਹੈਗਾ ਇਹ ਨਦੀ ਦੇ ਬਾਰੇ ਵੀ ਪੁਰਾਣੇ ਟਾਈਮ 'ਚ ਕਿਵੇਂ ਇਹਨੂੰ ਵਰਤਿਆ ਜਾਂਦਾ ਸੀਗਾ। ਤੇ ਇਸ ਤਰ੍ਹਾਂ ਆਹ ਦੇਖੋ, ਕਿਸ਼ਤੀਆਂ ਚੱਲਦੀਆਂ ਸੀਗੀਆਂ ਸਮਾਨ ਢੋਣ ਲਈ, ਜਿਵੇਂ ਕਾਫੀ ਵਾਹਵਾ ਲੰਬੀ ਹੈਗੀ। ਮਤਲਬ ਜਿਵੇਂ ਪੁਰਾਣੇ ਸਮਿਆਂ 'ਚ ਜਿਵੇਂ ਸ਼ਿਪ ਚੱਲਦੇ ਹੁੰਦੇ ਸੀ ਨਾ, ਉਸ ਕਨਸੈਪਟ ਤੋਂ ਇਹ ਬਣਾਈ ਸੀ। ਉਦੋਂ ਕਹਿੰਦੇ ਸੜਕਾਂ ਜਾਂ ਰੋਡ ਦਾ ਇੰਨਾ ਸਾਧਨ, ਗੱਡੀਆਂ, ਮਤਲਬ ਰੋਡ ਤਾਂ ਬਣ ਸਕਦੇ ਸੀ ਪਰ ਮਤਲਬ ਸਾਧਨ ਨਹੀਂ ਸੀ ਚਲਾਉਣ ਨੂੰ, ਘੋੜੇ ਹੁੰਦੇ ਸੀ ਇਕੱਲੇ ਘੋੜੇ। ਹੁਣ ਸੜਕਾਂ ਤੇ ਰੋਡਾਂ ਤੇ ਥੋੜ੍ਹਾ ਭੱਜਣਗੇ। ਤੇ ਫਿਰ ਜਿਵੇਂ ਸ਼ਿਪ, ਇੱਧਰਲੇ ਪਾਸੇ ਦਾ ਸ਼ਿਪ ਪਹਿਲਾਂ ਆਇਆ, ਸਮੁੰਦਰੀ ਜਹਾਜ਼, ਤੇ ਉਹ ਪਾਣੀ ਵਿੱਚ ਦੀ ਢੋਆ ਢਵਾਈ ਦਾ ਕੰਮ ਚੱਲਦਾ ਸੀਗਾ ਸਾਰਾ। ਤੇ ਤਾਂ ਕਰਕੇ ਇਹ ਉਸ ਕਨਸੈਪਟ ਤੋਂ ਨਹਿਰਾਂ ਕੱਢੀਆਂ ਗਈਆਂ ਸੀ। ਆਪਣੇ ਤਾਂ ਜਿਵੇਂ ਅੰਗਰੇਜ਼ਾਂ ਨੇ ਜ਼ਿਆਦਾ ਆ ਕੇ ਨਹਿਰਾਂ ਕੱਢੀਆਂ ਪੰਜਾਬ 'ਚ ਜਾਂ ਲਹਿੰਦੇ ਪੰਜਾਬ 'ਚ, ਚੜ੍ਹਦੇ ਪੰਜਾਬ 'ਚ, ਜਦੋਂ ਆਪਣੇ ਖੇਤੀ ਨੂੰ ਆਬਾਦ ਕੀਤਾ ਉਹਨਾਂ ਨੇ, ਹਨਾ। ਜਾਂ ਪਾਕਿਸਤਾਨ 'ਚ ਦੇਖਿਆ ਜਦੋਂ 12 ਆਬਾਦ ਹੋਈ ਹੈ, ਉਹ ਜਿਵੇਂ ਇਲਾਕਾ ਵਸਾਇਆ ਸੀ ਸਾਰਾ, ਨਹਿਰਾਂ ਬਣਾਈਆਂ ਸੀਗੀਆਂ। ਇਹ ਦੇਖੋ ਹੇਠਲੇ ਪਾਸੋਂ ਆਹ ਪੁਰਾਣਾ ਵੀ ਗੱਡੇ ਦਾ ਉਹ ਰੱਖਿਆ ਹੋਇਆ ਮੇਰੇ ਖਿਆਲ 'ਚ, ਹਨਾ? ਇਹ ਬੰਦ ਕੀਤਾ ਹੋਇਆ ਜੀ। ਤੇ ਇਹੋ ਜਿਹੀਆਂ ਚੀਜ਼ਾਂ ਯਾਰ ਯੂਰਪ 'ਚ ਤਾਂ ਤੁਹਾਨੂੰ ਪੂਰੇ ਯੂਰਪ 'ਚ ਹੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ।
ਆਹ ਤਾਂ ਇੱਥੇ ਕੱਪੜੇ ਧੋਂਦੇ।
ਅੱਛਾ, ਇੱਥੇ ਕੱਪੜੇ ਧੋਂਦੇ ਸੀਗੇ ਪੁਰਾਣੇ ਟਾਈਮ 'ਚ। ਹੁਣ ਬਸ ਐਂ ਦੇਖਣ ਨੂੰ ਰੱਖਿਆ ਹੋਇਆ ਹੈ। ਠੀਕ ਹੈ ਜੀ, ਵਾਹ, ਬਹੁਤ ਸੋਹਣਾ। ਇਹ ਜਿੰਨਾ ਅਸੀਂ ਫਿਰ ਰਹੇ ਹਾਂ ਨਾ ਹੁਣ, ਇਹ ਸਾਰਾ ਪਿੰਡ ਆ। ਆਹ ਲਿਖਿਆ ਨਾ ਕਸਾਨੋ।
ਕਸਾਨੋ।
ਕਸਾਨੋ ਮਿਲਾਨੋ।
ਜਾਂਦਾ ਇਹ ਸਾਰਾ ਪੈਦਲ ਹੀ ਜਾਂਦਾ ਜਾਂ ਸਾਈਕਲ ਤੇ ਜਾ ਸਕਦੇ ਤੇ ਆਪਾਂ ਮਿਲਾਨ ਤੱਕ ਜਾਂਦਾ ਇਹ।
ਅੱਛਾ, ਇਹ ਮਿਲਾਨ ਨੂੰ ਜਾਂਦਾ ਸਾਰਾ, ਸਾਰੀ ਸੜਕ।
ਸਾਈਕਲ ਤੇ ਜਾਓ ਚਾਹੇ ਤੁਰ ਕੇ ਜਾਓ।
ਠੀਕ ਹੈ ਜੀ। ਤੇ ਜਿੰਨਾ ਹੁਣ ਆਹ ਪਿੱਛੇ ਸਾਰਾ ਦਿਖ ਰਿਹਾ, ਸਾਰਾ ਪਿੰਡ ਦਾ ਇਲਾਕਾ ਹੈਗਾ।
ਹਾਂਜੀ, ਹਾਂਜੀ, ਸਾਰਾ ਪਿੰਡ ਦਾ ਇਲਾਕਾ।
ਠੀਕ ਹੈ।
ਸਾਡੇ ਪਿੰਡ ਦਾ ਉਧਰ ਵੀ ਇਲਾਕਾ ਹੈਗਾ ਬੜਾ।
ਕਮਾਲ ਹੋ ਗਈ ਯਾਰ। ਇਹ ਜਿਹੜੇ ਏਰੀਏ 'ਚ ਹੁਣ ਅਸੀਂ ਤੁਰੇ ਜਾਂਦੇ ਆ ਨਾ, ਇਹ ਪਿੰਡ ਆ। ਇਹਨੂੰ ਬਾਈ ਜੀ ਪਿੰਡ ਕਹਿ ਸਕਦੇ ਆ?
ਹਾਂਜੀ, ਪਿੰਡ ਵੀ।
ਮਤਲਬ ਪ੍ਰੋਪਰ ਪਿੰਡ?
ਪ੍ਰੋਪਰ ਪਿੰਡ ਆ ਜੀ।
ਅੱਛਾ, ਮੈਂ ਕਿਹਾ ਕਿਤੇ ਟਾਊਨ ਟਾਈਪ ਤਾਂ ਨਹੀਂ ਹੈਗਾ ਵੀ। ਅੱਛਾ, ਪ੍ਰੋਪਰ ਪਿੰਡ ਆ ਇਹ।
ਪ੍ਰੋਪਰ ਪਿੰਡ ਆ ਜੀ।
ਠੀਕ ਹੈ ਜੀ। ਅੱਜ ਤਾਂ ਹਜੇ ਅਸੀਂ ਮੋਟਾ ਮੋਟਾ ਦੇਖ ਰਹੇ ਹਾਂ। ਵੈਸੇ ਨਾ ਇੱਕ ਦਿਨ ਇਟਲੀ ਦਾ ਜਿਹੜਾ ਖੇਤੀਬਾੜੀ ਵਾਲਾ ਪਿੰਡ ਹੈ, ਉਹ ਵੀ ਮੇਰਾ ਮਨ ਹੈ ਦੇਖਣ ਦਾ ਵੀ ਸਾਰਾ। ਹਾਂਜੀ, ਤੁਸੀਂ ਯਾਰ ਅਸੀਂ ਪਹਿਲਾਂ ਜਿੱਥੇ ਸਾਡਾ ਹੋਟਲ ਸੀਗਾ ਉੱਥੇ ਵੀ ਦੇਖਿਆ ਹੋਣਾ ਤੇ ਇੱਥੇ ਵੀ ਦੇਖੋ, ਗ੍ਰੀਨ ਦੇਖੋ ਯਾਰ ਕਿੰਨਾ। ਪਤਾ ਨਹੀਂ ਇਹ ਆ ਵੀ ਇਹ ਆ ਬਾਈ ਜੀ ਮੀਂਹਾਂ ਦਾ ਟਾਈਮ ਹੈ ਹੁਣ ਇਹ ਜਿਹੜਾ।
ਜਿਹੜਾ ਮਤਲਬ ਜਿਵੇਂ ਆਪਣੇ ਪੰਜਾਬ 'ਚ ਮੌਨਸੂਨ ਹੁੰਦਾ ਹੈਗਾ।
ਪਹਿਲੀ ਵਾਰੀ ਹੋ ਰਿਹਾ ਇੰਜ।
ਹਾਂਜੀ।
ਨਹੀਂ ਤੇ ਇਹਨਾਂ ਦਿਨਾਂ ਦੇ ਵਿੱਚ ਤਾਂ ਇੱਥੇ ਗਰਮੀ ਪੂਰੀ ਹੋ ਜਾਂਦੀ ਆ।
ਅੱਛਾ, ਗਰਮੀ ਹੁੰਦੀ ਹੈ ਪੂਰੀ?
ਹਾਂਜੀ, ਪੂਰੀ ਗਰਮੀ ਹੋ ਜਾਂਦੀ ਹੈ।
ਅੱਛਾ।
ਹਾਂਜੀ, ਆਹ ਪਹਿਲੀ ਵਾਰੀ ਪਤਾ ਨਹੀਂ ਮੌਸਮ ਚੇਂਜ ਹੋਣ ਦਾ ਕਰਕੇ ਸਾਰਾ ਹੋ ਰਿਹਾ ਇੰਜ।
ਅੱਛਾ ਜੀ,
ਇਹਨਾਂ ਨੂੰ ਪਤਾ ਨਾ ਵੀ ਅਸੀਂ ਗਰਮੀ ਚੋਂ ਆਏ ਹਾਂ।
ਅਸੀਂ ਭੱਠੀ ਚੋਂ ਆਏ ਤਾਂ ਕਰਕੇ ਠੰਡ ਆ।
ਇੰਡੀਆ ਗਰਮੀ ਕਾਫੀ ਹੋਣੀ ਹੈ ਹੁਣ।
ਇੰਡੀਆ ਤਾਂ ਬਹੁਤ ਗਰਮੀ ਹੈ ਜੀ, 44 45 ਡਿਗਰੀ ਟੈਂਪਰੇਚਰ। ਆਪਣੇ ਮੈਂ ਕਿਵੇਂ ਦੱਸਾਂ ਹੁਣ ਤੁਹਾਨੂੰ, ਨਵੰਬਰ ਦੇ ਦਿਨ ਹੁੰਦੇ ਆ ਨਾ, ਉਨੀ ਕੁ ਠੰਡ ਆ।
ਹਜੇ ਤੇ ਦੋ।
ਇਟਲੀ 'ਚ ਅਜੇ ਅਸੀਂ ਆਏ ਆਏ ਆ ਤੇ ਇੰਨਾ ਕੁ ਜ਼ਿਆਦਾ ਜੀ ਲੱਗ ਰਿਹਾ ਹੈ ਨਾ, ਆਲਾ ਦੁਆਲਾ ਦੇਖ ਕੇ ਇੰਨਾ ਕੁ ਵਧੀਆ ਫੀਲ ਆ ਰਿਹਾ। ਹਜੇ ਤੱਕ ਅਸੀਂ ਪਹਿਲਾਂ ਯੂਰਪ 'ਚ ਸਵਿਟਜ਼ਰਲੈਂਡ ਨੂੰ ਕਹਿੰਦੇ ਸੀ ਵੀ ਸਵਿਟਜ਼ਰਲੈਂਡ ਗ੍ਰੀਨ ਹੈ, ਬਹੁਤ ਹਰਾ ਭਰਾ ਹੈ, ਬਹੁਤ ਸੋਹਣਾ ਹੈ, ਤੇ ਹੁਣ ਇਟਲੀ ਵੀ ਇਹਦੇ ਵਿੱਚ ਇਨਕਲੂਡ ਹੋ ਗਿਆ। ਤੇ ਪਰ ਸਾਨੂੰ ਇਹ ਲੱਗਦਾ ਵੀ ਅਸਲ 'ਚ ਪੂਰਾ ਯੂਰਪ ਹੀ ਵੈਸੇ ਬਹੁਤ ਸੋਹਣਾ ਹੈਗਾ ਨਾ, ਪੂਰੀ ਦੁਨੀਆ 'ਚੋਂ ਹੀ ਜੇ ਤੁਸੀਂ ਪੂਰੀ ਦੁਨੀਆ ਦਾ ਨਕਸ਼ਾ ਦੇਖਦੇ ਹੋ ਤੇ ਹਾਂਜੀ ਯੂਰਪ ਸਭ ਤੋਂ ਬੈਸਟ ਹੈ।
ਹਾਂਜੀ ਭਾਜੀ, ਸਾਰਾ ਯੂਰਪ ਹੀ ਨਕਸ਼ਾ। ਹਾਂਜੀ, ਯੂਰਪ ਸਾਰਿਆਂ ਨੂੰ ਬੈਸਟ ਆ ਜੀ ਕਿ ਹਾਂਜੀ, ਗ੍ਰੀਨਰੀ ਦੇ ਵਿੱਚ, ਕਾਨੂੰਨਾਂ ਦੇ ਹਿਸਾਬ ਨਾਲ, ਲਾਈਫ ਸਟਾਈਲ।
ਹਾਂਜੀ, ਕਾਨੂੰਨ ਦੇ ਹਿਸਾਬ ਨਾਲ, ਆਲੇ ਦੁਆਲੇ ਦਾ ਲਾਈਫ ਸਟਾਈਲ, ਹਾਂਜੀ, ਆਲਾ ਦੁਆਲਾ ਹੋ ਗਿਆ, ਹਾਂਜੀ, ਲੋਕਾਂ ਦੇ ਮਤਲਬ ਖੁਸ਼ ਰਹਿੰਦੇ ਹੋ।
ਹਾਂਜੀ ਹਾਂਜੀ, ਆਲਾ ਦੁਆਲਾ। ਆਹ ਖੇਤ ਆ ਕੇ ਕਣਕ ਮੋਰਿਆ ਵੀ ਖੇਤ ਆ ਕੇ ਕਣਕ ਆ ਦੇਖੋ।
ਅੱਛਾ ਅੱਛਾ, ਖੇਤ ਹੈ ਇਹ ਹੈਂ।
ਹਾਂਜੀ
ਤੇ ਜਿਹੜਾ ਇਹ ਏਰੀਆ ਨਾ, ਇੱਥੇ ਇੰਨੀ ਟ੍ਰੈਫਿਕ ਵੀ ਨਹੀਂ ਹੈਗੀ। ਨਾਲੇ ਜਿਵੇਂ ਮਿਲਾਨ ਤਾਂ ਬਹੁਤ ਵੱਡਾ ਸ਼ਹਿਰ ਹੈ, ਮਿਲਾਨ ਤੋਂ ਅਸੀਂ 20 ਕਿਲੋਮੀਟਰ ਹੀ ਬਾਹਰ ਹਾਂ ਜੀ, ਤੇ 20 ਕਿਲੋਮੀਟਰ ਬਾਹਰ ਹੋਣ ਦੇ ਨਾਲ ਵੀ ਤੇ ਨਹੀਂ ਇੱਕੀ
ਹਾਂ, ਇੱਕ ਅੱਧੀ ਓ ਗੱਡੀ ਮਿਲਦੀ ਹੈ, ਕੋਈ ਬਾਹਲਾ ਨਹੀਂ।
ਹਾਂਜੀ, ਇੱਥੇ ਨਾ ਵੀਕ ਦੇ ਵਿੱਚ ਤਕਰੀਬਨ ਸਾਰੇ ਕੰਮ ਕਰਦੇ ਆ।
ਦੁੱਕੀ ਕਾਰਾਂ ਮਿਲਦੀਆਂ ਹਨਾ। ਅੱਛਾ ਜੀ, ਅੱਜ
ਹਾਂਜੀ,
ਮਤਲਬ ਸਾਰੇ ਕੰਮਾਂ ਤੇ
ਕੰਮਾਂ ਕਾਰਾਂ ਤੇ ਗਏ ਆ ਸਾਰੇ ਮਤਲਬ।
ਸਾਰੇ ਕੰਮਾਂ ਤੇ, ਨਿਆਣੇ ਸਕੂਲਾਂ ਤੇ।
ਤੇ ਹੋਰ ਰੋਕੀ, ਵਾਹ,
ਕਹਿਣ ਲੱਗੇ ਆ ਨਾ।
ਯੂਰਪ ਆ ਗਿਆ ਭਾਈ, ਇਜਿਪਟ 'ਚ ਨਹੀਂ ਹੈਗੇ।
ਇੱਥੇ ਕਹਿ ਲੱਗ ਗਈ ਬਹੁਤ ਅਸੀਂ ਬਾਹਰ ਆਪਾਂ ਗਲਤ ਵੀ ਆਪਾਂ ਕਹਿਣ ਲੱਗੀ
ਜਦੋਂ ਅਸੀਂ
ਤੇ ਇੱਕ ਗੱਲ ਤੁਸੀਂ ਦੇਖ ਲਓ, ਜਿੱਧਰਲੇ ਪਾਸੇ ਮਰਜ਼ੀ ਕੈਮਰਾ ਘੁਮਾ ਦਾਂ ਮੈਂ, ਤੇ ਤੁਸੀਂ ਇਹ ਦੇਖੋ ਇਟਲੀ ਗ੍ਰੀਨ ਕਿੰਨਾ ਹੈਗਾ, ਹਰਾ ਭਰਾ ਕਿੰਨਾ ਹੈਗਾ।
ਕਹਿੰਦੇ ਨਾ ਖੇਤ ਕਣਕ ਦਾ ਦੇਖਣ।
ਅੱਛਾ, ਇਹ ਕਣਕ ਹੈ?
ਹਾਂਜੀ, ਤੁਸੀਂ ਉਦੋਂ ਕਹਿੰਦੇ ਨਾ ਦੇਖਣਾ
ਹਾਂਜੀ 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 ਹਾਂਜੀ। ਸਾਨੂੰ ਨਾ ਐਂ ਲੱਗੀ ਜਾਂਦਾ ਵੀ ਅਸੀਂ ਪੰਜਾਬ ਹੀ ਤੁਰੇ ਫਿਰਦੇ, ਇਟਲੀ ਲੱਗ ਹੀ ਨਹੀਂ ਰਿਹਾ ਸੱਚੀ ਯਾਰ। ਤੁਸੀਂ ਵੀ ਨਾ ਕਮੈਂਟ ਕਰਕੇ ਦੱਸਿਓ। ਆ ਦੇਖਾ ਬਾਈ ਦੱਸ ਰਹੇ, ਕਹਿੰਦੇ ਆ ਮਤਲਬ ਕੀ ਕਹਿੰਦੇ ਇਹਨੂੰ, ਆੜ ਆੜ ਆੜਾ।
ਆੜਾ ਆੜਾ ਸਮਝ ਲਓ।
ਅੱਛਾ, ਆਪਣੇ ਸੂਆ ਜਿਵੇਂ ਬੋਲਦੇ ਨਾ, ਖਾਲ ਜਾਂਦਾ, ਸੂਆ ਜਾਂਦਾ।
ਹਾਂਜੀ
ਤੁਹਾਨੂੰ ਲੱਗ ਰਿਹਾ, ਮੈਨੂੰ ਐਂ ਲੱਗਦਾ ਜਿਵੇਂ ਸਾਉਣ ਦਾ ਮਹੀਨਾ ਹੁੰਦਾ ਤੇ ਇੰਨਾ ਇੰਨਾ ਘਾਹ ਉੱਗ ਜਾਂਦਾ ਉਦੋਂ ਸਾਉਣ ਦੇ ਮਹੀਨੇ 'ਚ, ਤੇ ਪੰਜਾਬ 'ਚ ਤੁਰੇ ਫਿਰਦੇ ਆ।
ਅਸਲ 'ਚ ਆਪਣਾ ਜੀ ਵੀ ਤਾਂ ਹੀ ਲੱਗ ਰਿਹਾ ਹੋ ਜਾਂਦੀ ਹੈ।
ਹਾਂਜੀ, ਤਾਂਹੀਓ ਸਾਨੂੰ ਬਿਲਕੁਲ ਮਾਹੌਲ ਉਵੇਂ ਦਾ ਮਿਲੀ ਜਾਂਦਾ। ਆਹ ਦੇਖੋ ਵੱਟਾਂ ਉਵੇਂ ਜਾਂਦੀਆਂ ਖਾਲ। ਜਾ ਸਕਦੇ ਆ, ਕਿਸੇ ਦਾ ਖੇਤ ਤਾਂ ਨਹੀਂ ਹੈਗਾ?
ਹਾਂਜੀ ਹਾਂਜੀ, ਜਾ ਸਕਦੇ, ਜਾ ਸਕਦੇ।
ਲੰਘ ਜਾਓ, ਲੰਘ ਜਾਓ, ਕੋਈ ਨਹੀਂ, ਚਲੋ ਲੰਘ ਜਾਓ।
ਆ ਜਾਓ, ਚਲੋ ਚੱਲ ਪਈਏ।
ਅਸੀਂ ਅੱਜ ਮਿਲਾਨ ਜਾਣ ਦਾ ਫਿਰ ਕੈਂਸਲ ਕਰਤਾ ਪ੍ਰੋਗਰਾਮ। ਹੁਣ ਨਾ ਆਲੇ ਦੁਆਲੇ ਅਸੀਂ ਜਿੰਨਾ ਸਾਡੇ ਹੋਟਲ ਦੇ ਨੇੜੇ ਹੀ ਹੈ, ਕਿੰਨੇ ਕਿਲੋਮੀਟਰ ਹੋਣਾ ਆਪਣੇ ਹੋਟਲ ਤੋਂ ਇਹ ਜਿੱਥੇ ਤੁਰੇ ਫਿਰਦੇ ਆ? 2-3 ਹੀ ਹੋਣਾ, 2 ਕਿਲੋਮੀਟਰ।
2 ਕਿਲੋਮੀਟਰ ਹੋਣਾ। ਹਾਂਜੀ,
ਆ ਪਾਲਕ ਦੇਖੋ ਕਿੱਡੀ ਸੋਹਣੀ ਆ ਨਾ।
ਤੇ ਬਾਈ ਕਹਿੰਦੇ ਮਤਲਬ ਤੁਹਾਨੂੰ ਇੱਥੇ ਨੇੜੇ ਤੇੜੇ ਆ ਪਿੰਡ ਦਿਖਾ ਦਿੰਦੇ ਆ, ਨੇੜੇ ਇੱਥੇ ਹੀ ਰਹਿੰਦੇ ਆ। ਤੇ ਕਹਿੰਦੇ ਕੰਮ ਛੱਡ ਕੇ ਅੱਜ ਆਏ ਆ, ਤੇ ਮੈਂ ਕਿਹਾ ਚਲੋ ਫਿਰ ਨਾਲ ਘੁੰਮ ਫਿਰ ਲਈਏ ਹਨਾ, ਮਿਲਣ ਆਏ ਸੀਗੇ। ਤੇ ਆ ਤੁਹਾਨੂੰ ਕਣਕ ਦਿਖਾਉਣਾ ਇੱਥੇ ਦੀ। ਇਟਲੀ 'ਚ ਖੇਤੀ ਬਹੁਤ ਸਾਰੇ ਲੋਕ ਕਰਦੇ ਆਪਣੀ। ਆਹ ਦੇਖੋ ਕਣਕ ਇੱਥੇ ਵੱਢੀ ਨਹੀਂ ਹੈਗੀ ਹਜੇ, ਆਹ ਕਣਕ ਖੜੀ ਹੈਗੀ, ਆਹ ਸਾਰੀ ਕਣਕ ਖੜੀ ਹੈ।
ਬਾਈ ਜੀ, ਕਿਹੜੀ ਰੁੱਤ 'ਚ ਵੱਢਣਗੇ ਇਹਨੂੰ?
ਇਹ ਜੀ ਬਸ ਅਗਲੇ ਮਹੀਨੇ ਤੋਂ।
ਅੱਛਾ, ਅਗਲੇ ਮਹੀਨੇ ਤੋਂ ਵਾਢੀ ਸਟਾਰਟ ਹੋ ਜਾਣੀ ਹੈ।
ਜੁਲਾਈ ਦੇ ਵਿੱਚ ਹੋ ਜਾਣੀ ਸਟਾਰਟ ਆਪਣੀ, ਜੂਨ ਜੁਲਾਈ ਦੇ ਵਿੱਚ।
ਜੂਨ ਜੁਲਾਈ 'ਚ। ਉਹ ਇੱਕੋ ਹੀ ਫਸਲ ਹੁੰਦੀ ਹੈ ਸਾਲ 'ਚ?
ਹਾਂਜੀ, ਇੱਥੇ ਜ਼ਿਆਦਾਤਰ ਇਹ ਜਾਂ ਫਿਰ ਆਪਣੇ ਕੀ ਕਹਿੰਦੇ ਹੁੰਦੇ ਉਹਨੂੰ, ਜੌਂ ਨਹੀਂ ਹੁੰਦੇ?
ਹਾਂ, ਜੌਂ, ਜੌਂ ਹੁੰਦੇ, ਜੌਂ।
ਜਾਂ ਫਿਰ ਉਹ ਹੁੰਦੇ ਬਾਅਦ ਚ।
ਪੰਜਾਬੀ ਨਾ ਇੱਥੇ ਸਭ ਤੋਂ ਵੱਧ ਫਾਰਮਿੰਗ ਕਰਦੇ ਜਾਂ ਮਤਲਬ ਖੇਤੀਬਾੜੀ ਦਾ ਵੀ ਕੰਮ ਹੈ ਪੰਜਾਬ ਦਾ ਹੈਗਾ ਨਾ, ਜਾਂ ਫਿਰ ਡੈਰੀ ਦਾ, ਜਿਹੜਾ ਗਾਈਆਂ ਪਸ਼ੂ ਪਾਲਣ, ਦੁੱਧ ਦੱਧ ਪਾਉਣ ਦਾ ਉਹ। ਤੇ ਉਹ ਤਾਂ ਜਿਹੜੇ ਦੋਵੇਂ ਕਿਹੋ ਜਿਹੇ ਕੰਮਕਾਰ ਹੈ ਤੇ ਇੱਥੋਂ ਪੰਜਾਬੀਆਂ ਦੇ ਦੋਵੇਂ ਤੁਹਾਨੂੰ ਦਿਖਾਉਣੇ ਆ। ਤੇ ਰਹਿੰਦੇ ਵੀ ਮੇਰੇ ਖਿਆਲ 'ਚ ਬਾਈ ਜੀ ਦੱਸਦੇ ਆ, ਕਹਿੰਦੇ ਇਸੇ ਸਾਈਡ 'ਚ, ਮਤਲਬ ਹੁਣ ਅਸੀਂ ਮਿਲਾਨ ਡਿਸਟ੍ਰਿਕਟ 'ਚ ਆ ਤੇ ਇਹ ਤੋਂ ਬਾਅਦ 'ਚ ਜਿਹੜਾ ਬਰੇਸ਼ੀਆ ਡਿਸਟ੍ਰਿਕਟ ਹੈ ਨਾ, ਇਹਦੇ ਨਾਲ ਲੱਗਵਾ ਬੈਰਗਮੋ, ਬੈਰਗਮੋ ਡਿਸਟ੍ਰਿਕਟ 'ਚ ਕਹਿੰਦੇ ਉੱਥੇ ਤੁਹਾਨੂੰ ਫਾਰਮਿੰਗ, ਡੇਅਰੀ ਫਾਰਮਿੰਗ ਵਗੈਰਾ ਉਹ ਸਾਰਾ ਮਿਲੂਗਾ।
ਬੈਰਗਮੋ।
ਤੇ ਮਿਲਾਨ ਤੋਂ ਬਾਅਦ ਆਹ ਡਿਸਟ੍ਰਿਕਟ ਘੁੰਮਣ ਤੋਂ ਬਾਅਦ ਫਿਰ ਅਸੀਂ ਬੇਰਗਾਮੋ ਡਿਸਟ੍ਰਿਕਟ 'ਚ ਜਾਵਾਂਗੇ। ਇਟਲੀ ਨਾ ਜਿਵੇਂ ਦਾ ਫੋਟੋਜ਼ 'ਚ ਦੇਖਿਆ ਸੀ ਪਹਿਲਾਂ, ਸਾਰਾ ਉਵੇਂ ਹੀ ਆ। ਤੇ ਉਵੇਂ ਆ ਲਾਲ ਲਾਲ ਛੱਤਾਂ ਵਾਲੇ ਆ, ਡਿੱਗਦੀਆਂ ਜਿਹੀਆਂ ਛੱਤਾਂ ਵਾਲੇ ਘਰ। ਤੇ ਮੈਨੂੰ ਲੱਗਦਾ ਰੋਮ ਚੱਲ ਜਾਓ, ਭਾਵੇਂ ਫਲੋਰੈਂਸ ਚੱਲ ਜਾਈਏ ਤੇ ਭਾਵੇਂ ਵੈਨਿਸ ਹੋ ਗਿਆ, ਸਾਰੇ ਕਿਤੇ ਇਹੀ ਕੁਝ ਮਿਲੂਗਾ। ਤੇ ਇਹ ਤਾਂ ਨਾਲੇ ਖਾਸ ਕਰਕੇ ਪਿੰਡ ਹੈ, ਹੁਣ ਤਾਂ ਮਤਲਬ ਇੱਕ ਪਿੰਡ ਵਾਲੀ ਦੁਨੀਆ ਦੇਖ ਰਹੇ ਆ ਨਾ ਕਿ ਪਿੰਡਾਂ 'ਚ ਮਾਹੌਲ ਕਿਵੇਂ ਦਾ ਹੈਗਾ।
ਆ ਦੇਖੋ, ਘੋੜੇ ਲੰਘਣੇ ਨੇ ਇੱਥੋਂ ਦੀ।
ਹਾਂਜੀ,
ਇਹ ਕਹਿੰਦੇ ਘੋੜੇ ਨੂੰ ਨਹੀਂ ਐਂਟਰੀ ਇੱਥੇ।
ਅੱਛਾ, ਘੋੜੇ ਨੂੰ ਐਂਟਰੀ ਹੈ ਨਹੀਂ ਤਾਂ ਸਾਈਨ ਦਿੱਤਾ ਹੋਇਆ।
ਹਾਂ, ਹਾਂਜੀ।
ਅੱਛਾ, ਸਾਨੂੰ ਐਸੇ ਕਿਤੇ ਘੋੜੇ ਲੰਘਦੇ। ਪੁਰਾਣਾ ਆਰਕੀਟੈਕਚਰ ਬਹੁਤ ਦੇਖਣ ਨੂੰ ਮਿਲਦਾ ਯਾਰ ਇਟਲੀ 'ਚ। ਤੇ ਇਹ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਇੰਟਰਨੈਟ ਤੇ ਹੀ ਨਹੀਂ ਗੱਲਾਂ ਦੇਖਦੇ ਸੀ, ਲਾਈਵ ਅੱਖਾਂ ਨੂੰ ਦੇਖਣ ਨੂੰ ਵੀ ਪਤਾ ਲੱਗਣ ਲੱਗਿਆ। ਦੇਖੋ ਸਾਰਾ ਪੁਰਾਣਾ ਬਣਿਆ ਹੋਇਆ।
ਤੇ ਉੱਥੇ ਨਾਲ ਹੀ ਹੈਗਾ ਸੀਏਨਾ।
ਲਓ ਜੀ, ਹੁਣ ਅਸੀਂ ਪਹੁੰਚੇ ਹਾਂ ਬਾਈ ਹੁਣਾਂ ਦੇ ਘਰ ਕੋਲ। ਇਹ ਕਹਿੰਦੇ ਘਰੇ ਵੀ ਹੋ ਕੇ ਜਾਓ ਜੀ। ਤੇ ਇਹ ਕਹਿੰਦੇ 1970 ਚ ਬਣਿਆ ਹੋਇਆ ਸਾਰਾ, ਮਤਲਬ 70 ਦੇ ਅਪਾਰਟਮੈਂਟ ਬਣੇ ਹੋਏ ਆ। ਆਪਣੇ ਦੇਖ ਲਓ ਉਦੋਂ ਕੱਚੇ ਘਰ ਹੁੰਦੇ ਸੀ 1970 ਚ, 70 75 ਦੇ ਟਾਈਮ। ਇੱਥੇ ਦੇਖ ਲਓ ਕਿੰਨਾ ਵਧੀਆ ਸੀਗਾ। ਕੀ ਲਿਖਿਆ?
ਕੁੱਤੇ ਅਲਾਉਡ ਨਹੀਂ ਹੈਗੇ।
ਕਹਿੰਦੇ ਕੁੱਤੇ ਅਲਾਊਡ ਨਹੀਂ। ਇਹ ਵਧੀਆ ਕੀਤਾ ਬਾਈ, ਇਹ ਵਧੀਆ ਕੀਤਾ।
ਪਰ ਉਹਨੂੰ ਕੁੱਤੇ ਪਸੰਦ।
ਮੌਸਮ ਵੀ ਥੋੜਾ ਜਿਹਾ ਸਾਫ਼ ਹੋਣਾ ਸ਼ੁਰੂ ਹੋ ਗਿਆ, ਕਦੇ ਕਦੇ ਧੁੱਪ ਨਿਕਲਦੀ ਹੈ ਥੋੜੀ ਥੋੜੀ। ਤੇ ਅਸੀਂ ਚਾਹੁੰਦੇ ਹਾਂ, ਹੋਪ ਸੋ ਐਦਾਂ ਹੀ ਰਹੇ, ਨਹੀਂ ਅਸੀਂ ਅੱਜ ਮਿਲਾਨ ਘੁੰਮਣਾ ਸੀਗਾ।
ਨਹੀਂ ਨਹੀਂ ਨਹੀਂ, ਆਹ ਮੌਸਮ ਬਹੁਤ ਵਧੀਆ। ਅਸੀਂ ਉਦਾਂ ਹੀ ਆਪਾਂ ਸਵੇਰੇ ਕਹੀ ਜਾਂਦੇ ਸੀ ਕਿ ਬਾਰਿਸ਼ ਹੋ ਰਹੀ ਆ, ਮਤਲਬ ਬਹੁਤ ਵਧੀਆ ਮੌਸਮ ਲੱਗ ਰਿਹਾ।
ਹਾਂਜੀ,
ਜਦੋਂ ਧੁੱਪ ਆਉਂਦੀ ਉਦੋਂ ਥੋੜੀ ਜਿਹੀ ਚੁੱਭਦੀ ਆ ਧੁੱਪ ਤਾਂ।
ਧੁੱਪ ਥੋੜੀ ਚੁੱਭਦੀ ਹੈ, ਪਰ ਐਂ ਆ ਵੀ ਜਿੰਨਾ ਸਾਫ਼ ਰਹੂਗਾ ਯਾਰ ਵਧੀਆ ਘੁੰਮ ਫਿਰ ਸਕਦੇ ਆ, ਨਾਲ ਹੀ ਤੁਹਾਨੂੰ ਦਿਖਾ ਸਕਦੇ ਆ। ਇੰਨੀ ਦੂਰ ਆਏ ਵੀ ਆ ਹਨਾ, ਵਾਰੀ ਵਾਰੀ ਕਿਹੜਾ ਆਇਆ ਜਾਂਦਾ ਹੈਗਾ।
ਬੜੀ ਦੁਨੀਆ ਉੱਥੇ ਆਉਂਦੀ।
ਇਹ ਪੰਜਾਬੀਆਂ ਦੀ ਸੇਵਾ ਪਹਿਲੇ ਦਿਨ ਹੀ ਸ਼ੁਰੂ ਹੋ ਗਈ। ਧੰਨਵਾਦ ਜੀ ਤੁਹਾਡਾ।
ਤੁਹਾਡਾ ਜੀ ਬਹੁਤ ਧੰਨਵਾਦ, ਟਾਈਮ ਕੱਢਿਆ।
ਤੇ ਬਾਈ ਹੁਣੇ ਹੋਟਲ ਆਏ, ਘਰੇ ਚੱਕ ਲਏ ਫਿਰ ਹੈ।
ਜਿੰਨਾ ਕੁ ਵੇਟ ਅਸੀਂ ਦੁਬਈ ਜਾ ਕੇ ਘਟਾਇਆ ਸੀ ਫੇਰ ਵੱਧ ਜੂਗਾ।
ਤੇ ਸ਼ੁਕਰੀਆ ਬਹੁਤ ਬਹੁਤ।
ਕੋਈ ਨਾ, ਮੈਂ ਡਾਈਟ ਪਲਾਨ ਕਰ
ਸਾਨੂੰ ਇੰਨਾ ਕੁ ਤਾਂ ਲੱਗਦਾ ਹੁੰਦਾ ਵੀ ਪੰਜਾਬੀ ਮਿਲਣਗੇ, ਪਰ ਮੈਂ ਕੱਲ ਹੀ ਬੋਲ ਕੇ ਡਈ, ਮੈਂ ਕਿਹਾ ਪਹਿਲੇ ਦਿਨ ਹੀ ਹੁਣ ਚੱਕਣੇ ਹੀ ਸ਼ੁਰੂ ਕਰ ਦੇਣਗੇ ਸਾਨੂੰ।
ਮੈਂ ਕਿਹਾ ਵੀ
ਸ਼ੁਕਰੀਆ ਜੀ ਬਹੁਤ ਬਹੁਤ। ਇਹ ਗੀਤਕਾਰ ਨੇ ਜੀ। ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਲਹਿੰਬਰ ਹੁਸੈਨਪੁਰੀ ਦਾ ਬੜਾ ਮਸ਼ਹੂਰ ਗਾਣਾ, ਮਤਲਬ ਕਿੰਨੇ ਸਾਲ ਹੋ ਗਏ ਆਏ ਨੂੰ ਗਾਣੇ ਨੂੰ?
ਜਿਹੜਾ ਪਹਿਲਾ ਚਿੱਠੀ ਰੋਗ ਨੇ ਲਿਖੀ ਤੀ ਸ਼ੁਦੈਣੇ, ਇਹ 2000 ਸਨ ਚ ਆਇਆ ਸੀ।
ਅੱਛਾ, 2000 ਸਨ ਚ।
ਹਾਂਜੀ।
ਪੁਰਾਣੇ ਗੀਤਕਾਰ ਹੋ, ਪੁਰਾਣੇ ਖੁੰਡ ਹੋ।
ਪੁਰਾਣੇ, ਹਾਂਜੀ।
ਹਾਂਜੀ। ਤੇ ਇੱਕ ਲਹਿੰਬਰ ਹੁਸੈਨਪੁਰੀ ਦਾ ਗਾਣਾ ਸੀ, ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ, ਹੈ ਨਾ?
ਹਾਂਜੀ।
ਉਹ ਇਹਨਾਂ ਦਾ ਲਿਖਿਆ ਹੋਇਆ।
ਜੱਟ ਪਾਗਲ ਕਰਤੇ।
ਜੱਟ ਪਾਗਲ ਕਰਤੇ, ਅੱਛਾ। ਹੋਰ ਕਿਹੜੇ ਕਿਹੜੇ?
ਹੋਰ ਧਾਰਮਿਕ ਗੀਤ ਬਹੁਤ ਆ ਜੀ।
ਅੱਛਾ, ਬਾਕੀ ਧਾਰਮਿਕ ਬਹੁਤ ਆਏ।
ਹਾਂਜੀ, ਆ ਜਾ ਭਾਬੀਏ ਨੀ ਪਾਈਏ ਭੰਗੜਾ ਢੋਲ ਤੇ ਵੀ ਲਹਿੰਬਰ ਹੁਸੈਨਪੁਰੀ ਆ ਜੀ।
ਅੱਛਾ, ਉਹ ਵੀ ਤੁਹਾਡਾ ਲਿਖਿਆ।
ਅਰਵਿੰਦਰ ਗਰੇਵਾਲ ਦੇ, ਹਾਂਜੀ।
ਅਰਵਿੰਦਰ ਗਰੇਵਾਲ ਨੂੰ ਵੀ ਦਿੱਤੇ ਆ ਗਾਣੇ, ਹਾਂਜੀ।
ਧਾਰਮਿਕ ਗੀਤ, ਹਾਂਜੀ।
ਜੀ, ਸ਼ੁਕਰ।
ਤੇ ਕੇਸ ਮੱਖਣ ਦੇ ਵੀ ਹੈ ਜੀ।
ਇਟਲੀ ਵਾਲੇ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੇ ਫਿਰ, ਹੈਂ?
ਹਾਂ, ਤੇ ਲੱਖਾ ਦਾ ਨਾਜ਼ ਨੂੰ ਵੀ ਦਿੱਤਾ ਗੀਤ ਜਿਹੜਾ ਬਹੁਤ ਚੱਲਿਆ ਆ।
ਅੱਛਾ ਜੀ।
ਅਸੀਂ ਇਟਲੀ ਵਾਲੇ ਆ, ਫੱਟੇ ਚੱਕ ਦਿਆਂਗੇ।
ਅੱਛਾ ਜੀ।
ਹਾਂਜੀ, ਕੇਸ ਮੱਖਣ ਨੂੰ ਧਾਰਮਿਕ ਗੀਤ ਦਿੱਤਾ ਸੀ, ਭਿੰਡਰਾਂ ਵਾਲਾ ਬੋਲਦਾ ਹਰ ਗੱਭਰੂ ਵਿੱਚੋਂ।
ਅੱਛਾ।
ਹਾਂਜੀ।
ਚਲੋ, ਚੰਗੇ ਗਾਣੇ ਲਿਖਿਆ ਫਿਰ ਤਾਂ, ਹੈਂ। ਚਲੋ, ਸ਼ੁਕਰੀਆ ਜੀ, ਮਿਹਰਬਾਨੀ, ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਹੈਂ।
Thank you.
ਤੇ ਲਓ, ਹੁਣ ਛਕ ਲਈਏ ਜੀ ਚਾਹ ਪਾਣੀ ਪੰਜਾਬੀਆਂ ਵਾਲਾ। ਸ਼ੁਕਰੀਆ, ਮਿਲਦੇ ਆਂ ਫਿਰ ਆਪਾਂ। ਹਾਂ, ਜ਼ਰੂਰ।
Thank you.
ਕਦੇ ਫਿਰ ਦਾਣਾ ਪਾਣੀ ਰਲਿਆ ਹੋਇਆ, ਫਿਰ ਮਿਲਾਂਗੇ।
ਜ਼ਰੂਰ ਜੀ, ਗੱਲ ਤਾਂ ਦਾਣੇ ਪਾਣੀ ਦੀ ਹੈ ਜੀ।
ਅੱਜ ਕਿਹੜਾ ਸੋਚਿਆ ਸੀਗਾ, ਨਾ ਮੈਂ ਸੋਚਿਆ ਸੀ, ਨਾ ਤੁਸੀਂ ਸੋਚਿਆ ਸੀ।
ਹਾਂਜੀ।
ਕਿਤੇ ਦੀ ਕਿਤੇ ਨਾ। ਬਾਈ ਜੀ ਆ ਗਏ ਹੋਟਲ, ਕਹਿੰਦੇ ਮੇਰੇ ਨਾਲ ਚੱਲੋ ਮਿਲਾਨ, ਕਹਿੰਦੇ ਫੇਰ ਘੁੰਮ ਲਿਓ। ਮੈਨੂੰ ਐ ਸੀ, ਮੈਂ ਕਿਹਾ ਚੱਲ 5-7 ਮਿੰਟ ਚ ਕਿਹੜੇ ਨੇੜੇ ਗੇੜਾ ਦਵਾ ਕੇ ਮੋੜ ਲਿਆਉਣਗੇ।
ਮਿਲਾਨ ਆਪਣੇ ਮਿਲਣ ਹੋਣੇ ਸੀਗੇ।
ਹਾਂ, ਆਪਣੇ ਮੇਲ ਗਿਲ ਹੋਣੇ ਸੀਗੇ। ਵੱਡੀ ਗੱਲ ਉਹਦੀ ਹੈ। ਚੰਗਾ ਜੀ, ਫੇਰ ਮਿਲਾਂਗੇ ਜੀ। ਸ਼ੁਕਰੀਆ ਬਹੁਤ ਬਹੁਤ ਤੁਹਾਡਾ ਜੀ, ਚੰਗਾ ਲੱਗਿਆ ਮਿਲ ਕੇ।
ਹਾਂਜੀ। ਜਾਂਦੇ ਇੱਥੇ, ਗੱਡੀ ਜਾਂਦੇ।
ਅੱਛਾ, ਗੱਡੀ 'ਚ?
ਹਾਂਜੀ।
ਜ਼ਰੂਰ ਆਉਣਾ ਚਾਹੀਦਾ।
ਘੁੰਮ ਫਿਰ ਕੇ ਅਸੀਂ ਪਹੁੰਚੇ ਤੇ ਹੋਟਲ ਮਿਲਣੀਆਂ ਗਿਲਣੀਆਂ ਵਾਲਾ ਅੱਜ ਮੇਲਾ ਲੱਗਿਆ ਹੋਇਆ ਹੈ। ਸਾਰੀਆਂ ਫੈਮਿਲੀ ਜਿਨ੍ਹਾਂ ਜਿਨ੍ਹਾਂ ਨੂੰ ਸਟੋਰੀ ਦੇਖ ਰਿਹਾ ਜਾਂ ਪਤਾ ਲੱਗ ਰਿਹਾ, ਸਾਰੇ ਆ ਰਹੇ ਆ ਮਿਲਣ। ਸ਼ੁਕਰੀਆ ਤੁਹਾਡਾ। ਕਿੱਥੋਂ ਆਏ ਤੁਸੀਂ? ਕਰਮੋਨਾ? ਹਾਂਜੀ। ਹਜੇ ਤਾਂ ਸਾਨੂੰ ਇਟਾਲੀਅਨ ਨਾਂ ਹੀ ਨਹੀਂ ਪਤਾ ਵੀ ਕਿੱਥੇ ਕਿੱਥੇ ਪੈਂਦੇ ਆ ਇਹ, ਕਰਮੋਨਾ ਕਿੱਥੇ ਪੈਂਦਾ। 1 ਘੰਟੇ ਦੀ ਡਰਾਈਵ ਤੋਂ ਆਏ, 1 ਘੰਟੇ ਦੀ ਡਰਾਈਵ ਤੋਂ ਆਏ ਆ। ਤੇ ਸ਼ੁਕਰੀਆ ਤੁਹਾਡਾ।
ਕਿਹੜਾ ਮਾਰਿਆ ਛੁੱਟੀ ਲੈ ਛੁੱਟੀ ਬਹਾਨਾ ਮਾਰ ਕੇ ਆਏ ਨੇ।
ਸ਼ੁਕਰੀਆ ਜੀ ਤੁਹਾਡਾ। ਸਾਰੇ ਦੇਖੋ ਨਿਆਣੇ ਨੂੰ ਨਾਲ ਲੈ ਕੇ ਆਏ ਆ ਤੇ thank you so much. ਹੋਰ ਬਈ ਕਿਵੇਂ ਆ? ਠੀਕ ਠਾਕ? ਸਹੀ ਹੈ?
ਮੁੰਡਾ ਸਟਾਈਲ ਮਾਰਦਾ ਪੂਰਾ।
ਹਾਂਜੀ।
ਮੈਚ ਕਰਕੇ ਪਟਕਾ ਬੰਨ੍ਹਿਆ ਹੈ।
ਹਾਂਜੀ। ਲੈ ਵੀ ਹੋਟਲ ਤੋਂ ਹੁਣ ਅਸੀਂ ਕਰਨ ਲੱਗੇ ਆਂ ਚੈੱਕ ਆਊਟ ਤੇ ਇੱਕ ਖਾਸ ਬੰਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਬਹੁਤ ਖਾਸ ਖਾਸ। ਮੈਂ ਹੇਠਾਂ ਚੱਲੀਏ ਕੇਰਾਂ ਚੈੱਕ ਆਊਟ ਕਰ ਦਈਏ। ਲਓ ਬਈ, ਰੱਖੀਏ ਗੱਡੀ 'ਚ ਸਮਾਨ ਹੁਣ। ਜਿਹੜੇ ਬੰਦੇ ਸਾਨੂੰ ਲੈਣ ਆ ਗਏ ਨਾ, ਅਸੀਂ ਇਹਨਾਂ ਨੂੰ ਜਵਾਬ ਨਹੀਂ ਦੇ ਸਕੇ। ਵੈਸੇ ਅਸੀਂ ਇੱਥੇ 2-3 ਦਿਨ ਹਜੇ ਹੋਰ ਰਹਿਣਾ ਸੀ। ਇਹ ਦੇਖੋ, ਹੋਰ ਪੰਜਾਬੀ।
ਇਟਲੀ 'ਚ ਵੈਸੇ ਬਹੁਤ ਸਾਰੇ ਪੰਜਾਬੀ ਰਹਿੰਦੇ ਨੇ, ਤੁਸੀਂ ਬਹੁਤ ਬੜਿਆਂ ਨੂੰ ਜਾਣਦੇ ਹੋਣੇ, ਪਰ ਸਭ ਤੋਂ ਮਸ਼ਹੂਰ ਇੱਕ ਪੰਜਾਬੀ ਹੈ ਇਟਲੀ ਦੇ, ਤੇ ਉਹਨਾਂ ਨੂੰ ਬੱਚਾ ਬੱਚਾ ਜਾਣਦਾ, ਸੋਸ਼ਲ ਮੀਡੀਆ ਦੇ ਥਰੂ ਹਰੇਕ ਜਾਣਦਾ ਜਾਂ ਕੌਣ ਨਹੀਂ ਜਾਣਦਾ। ਹੁਣ ਤੁਹਾਨੂੰ ਮਿਲਾਉਂਦੇ ਆ ਤੇ ਇਹ ਸਾਡੇ ਸਾਹਮਣੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਨੇ ਮਨਿੰਦਰ ਬਾਈ, ਪੰਜਾਬੀ ਪ੍ਰੈਂਕ ਰੋਸਟਰ।
ਹਾਂਜੀ।
ਚਲੋ, ਸਵਾਗਤ ਹੈ ਜੀ ਸਾਡੇ ਵਲੌਗ 'ਚ।
ਤੁਹਾਡਾ ਵੀ ਸਵਾਗਤ ਜੀ ਇਟਲੀ ਦੀ ਧਰਤੀ ਤੇ।
ਇਟਲੀ ਵਾਲਾ ਕਰਕੇ ਨਾਮ ਜਿਨ੍ਹਾਂ ਦਾ ਜਾਣਦੇ।
ਬਿਲਕੁਲ, ਬਿਲਕੁਲ।
ਤੇ ਪਹਿਲੀ ਗੱਲ ਤਾਂ ਸ਼ੁਕਰੀਆ ਸਾਨੂੰ ਲੈਣ ਆਏ।
ਨਹੀਂ, ਨਹੀਂ, ਸ਼ੁਕਰੀਆ ਤੁਹਾਡਾ ਜਿਹੜਾ ਤੁਸੀਂ ਸੇਵਾ ਦਾ ਮੌਕਾ ਦੇਣ ਲੱਗੇ।
ਨਾ, ਨਾ, ਨਾ ਭਰਾ। ਤੇ ਪੂਰੀ ਦੁਨੀਆ ਇਹਨਾਂ ਨੂੰ ਦੇਖਦੀ ਹੈ, ਕੌਣ ਨਹੀਂ ਜਾਣਦਾ ਹੈ। ਤੇ ਸਾਨੂੰ ਬੜੀ ਖੁਸ਼ੀ ਹੋਈ, ਪਹਿਲੇ ਦਿਨ ਹੀ ਅਸੀਂ ਇਹਨਾਂ ਨੂੰ ਮਿਲ ਰਹੇ ਹਾਂ, ਸਾਡੇ ਬਿਲਕੁਲ ਪਹਿਲੇ ਦਿਨ ਹੈ।
ਹਾਂ, ਵੇਖ ਲਓ।
ਸਾਡਾ ਟੂਰ ਸਫਲ ਹੋ ਜਾਊਗਾ ਇਟਲੀ ਵਾਲਾ।
ਨਹੀਂ, ਨਹੀਂ।
ਤੇ ਕਿੱਥੇ ਜਾਣਾ ਹੁਣ ਆਪਾਂ, ਇਹ ਦੱਸੋ।
ਆਪਾਂ ਇੱਥੋਂ ਵਿਚੈਂਸੇ।
ਅੱਛਾ, ਤੁਹਾਡਾ ਪਿੰਡ, ਤੁਹਾਡਾ ਸ਼ਹਿਰ ਵਿਚੈਂਸਾ ਹੈ?
ਵਿਚੈਂਸਾ, ਵਿਚੈਂਸਾ।
ਠੀਕ ਹੈ, ਕਿੰਨੀ ਦੂਰ ਹੈ ਇੱਥੋਂ?
ਲੱਗ ਜਾਣੇ 2 ਘੰਟੇ।
2 ਘੰਟੇ। ਹਾਂ। ਠੀਕ ਹੈ, ਤੇ ਹੁਣ ਅਸੀਂ ਹੈਗੇ ਸੀਗੇ ਕਿਹੜਾ, ਕੀ ਨਾਮ ਸੀ ਇਹਦਾ? ਕਸਾਨੋ ਦੀ ਅੱਦਾ, ਹਾਂ?
ਕਸਾਨੋ ਦੀ ਆਦਾ।
ਕਸਾਨੋ ਦੀ ਆਦਾ।
ਹਾਂ, ਤੇ ਬੈਰਗਾਮੋ ਚ ਪੈ ਜਾਂਦਾ।
ਅੱਛਾ, ਬੈਰਗਾਮੋ ਡਿਸਟ੍ਰਿਕਟ। ਆਪਣੇ ਵਾਲਾ ਕਿਹੜਾ ਡਿਸਟ੍ਰਿਕਟ ਪੈਂਦਾ ਉੱਥੇ?
ਆਪਣਾ ਵਿਚੈਂਸਾ ਹੀ।
ਅੱਛਾ, ਵਿਚੈਂਸਾ ਡਿਸਟ੍ਰਿਕਟ ਹੈ ਆਪਣੇ ਆਪ 'ਚ। ਹੁਣ ਆਉਣ ਵਾਲੇ ਦਿਨ ਇਹਨਾਂ ਦੇ ਜ਼ਿੰਮੇ ਹੈ ਜੀ, ਇਹ ਘੁਮਾਉਣ ਫਿਰਾਉਣਗੇ ਆਪਾਂ ਨੂੰ।
ਬਿਲਕੁਲ, ਬਿਲਕੁਲ।
ਕੀ ਕੀ ਘੁੰਮਾਂਗੇ?
ਜੋ ਤੁਸੀਂ ਕਹੋਗੇ, ਯੂਰਪ ਘੁਮਾ ਦਾਂਗੇ।
ਚਲੋ ਸ਼ੁਕਰੀਆ। ਤੇ ਬਹੁਤ ਬੜਾ ਕੁਝ ਸਿੱਖਣ ਨੂੰ ਮਿਲੂਗਾ ਤੁਹਾਡੇ ਤੋਂ।
ਨਾ, ਸਿੱਖਣ ਨੂੰ ਤੁਹਾਡੇ ਕੋਲੋਂ ਮਿਲੇਗਾ ਸਾਨੂੰ।
ਚਲੋ ਚੱਲੀਏ ਜੀ, ਚੱਲੀਏ।
ਚਲੋ ਆ ਜਾਓ।
ਆ ਜਾਓ।
ਗੱਲਾਂ ਮਾਰ ਲਓ।
ਹਾਂਜੀ, ਤੇ ਇਹ ਨਾਲ ਬਾਈ ਜੀ ਨੇ, ਇਹਨਾਂ ਦਾ ਨਾਮ ਹੈਗਾ, ਕੀ ਨਾਮ ਹੈ?
ਸ਼ਹੀਰ।
ਸ਼ਹੀਰ। ਇਹ ਵੈਸੇ ਪਾਕਿਸਤਾਨ ਤੋਂ ਨੇ, ਗੁਜਰਾਤ ਤੋਂ। ਤੇ Half Pakistani, Italian ਤੇ ਪਾਕਿਸਤਾਨੀ।
Italian, half Pakistani.
ਇਹ ਇਹਨਾਂ ਦੇ ਮਿੱਤਰ ਨੇ ਜੀ।
ਦੋਸਤ ਹੈ ਆਪਣਾ।
ਤੇ ਦੋਸਤ ਨੇ, ਹਾਂਜੀ।
ਘਰ ਵਾਂਗੂ ਹੀ ਤੇ ਡੈਡੀ ਨਾਲ ਬਥੇਰਾ ਪਿਆਰ ਹੈ।
ਅੱਛਾ, ਇਹਨਾਂ ਦੇ ਫਾਦਰ ਨਾਲ।
ਹਾਂ।
ਠੀਕ ਹੈ, ਆ ਜਾਓ ਵੀਰੇ, ਚੱਲਦੇ ਆਂ ਜੀ।
ਚਲ ਆਂਦੇ ਆ ਮਸ਼ੀਰ।
ਇਟਲੀ ਦੇ ਮਸ਼ਹੂਰ ਬੰਦਿਆਂ ਨਾਲ ਵਾਹ ਪੈ ਗਿਆ ਜੀ। ਹੁਣ ਇਟਲੀ ਦਾ ਟੂਰ ਸਫਲ ਹੈਗਾ ਚੰਗੀ ਤਰ੍ਹਾਂ ਹੀ, ਹੈਂ।
ਜ਼ਰੂਰ, ਜ਼ਰੂਰ, ਇਟਲੀ ਬੜਾ ਸੋਹਣਾ ਹੈ। ਤੁਸੀਂ ਪਹਿਲਾਂ ਆਏ ਭਲਾ?
ਨਹੀਂ, ਪਹਿਲੀ ਵਾਰ ਆਏ ਆ ਵੀਰੇ।
ਅੱਛਾ।
ਹਾਂਜੀ।
Anywhere you go, anywhere you go, you belong.
ਇਹ ਰਸਤੇ ਦੇ ਵਿੱਚ ਅਸੀਂ ਰੁਕੇ ਜੀ ਕੌਫੀ ਪੀਣ ਦੇ ਲਈ। ਇਹ ਕੈਫੇ, ਇਹਨੂੰ ਕਹਿੰਦੇ ਆਟੋ ਕੈਫੇ, ਮਨਿੰਦਰ ਬਾਈ? Auto grill. ਅੱਛਾ, ਇਹਨੂੰ ਕਹਿੰਦੇ ਆਟੋ ਗ੍ਰਿਲ। ਤੇ ਕਿਉਂਕਿ ਰਸਤਾ ਲੰਬਾ ਨਾ, 2-2.5 ਘੰਟੇ ਲੱਗ ਜਾਣੇ ਆ। ਇੱਕ ਬ੍ਰੇਕ ਲਈ ਆ ਹੁਣ ਰਸਤੇ ਦੇ ਵਿੱਚ। ਇਹ ਨਾਲ ਨਾਲ ਇੱਥੇ ਇਹੋ ਜਿਹੇ ਸਟੋਰ, ਜਿਸ ਤਰ੍ਹਾਂ ਤਾਂ ਆਪਾਂ ਬਾਹਰ ਦੇਖਦੇ ਹਾਂ, ਸਾਰੇ ਕਿਤੇ ਸਟੋਰ ਬਣੇ ਹੁੰਦੇ ਆ, ਜਿੱਥੇ ਵੀ ਰੈਸਟ ਏਰੀਆਜ਼ ਕਹਿ ਸਕਦੇ ਹਾਂ, ਬੇਸਿਕਲੀ ਰੈਸਟ ਏਰੀਆਜ਼ ਹੁੰਦੇ ਆ ਇਹ।
ਲਓ ਜੀ, ਹੁਣ ਅਸੀਂ ਸਿੱਧਾ ਰੁਕਾਂਗੇ ਬਾਈ ਦੇ ਘਰ। ਪਹਿਲਾਂ ਤੁਸੀਂ ਇਹਨਾਂ ਦੇ ਜਿਹੜੇ ਪੋਡਕਾਸਟ ਦੇਖਦੇ ਹੋ ਜਾਂ ਰੋਸਟ ਵਾਲੇ ਵਲੌਗ ਦੇਖਦੇ ਹੋ, ਇੱਕ ਸਿਰਫ ਕਮਰੇ ਤੋਂ ਦੇਖਦੇ ਹੋ, ਤੇ ਇਹਨਾਂ ਦਾ ਸੈਟਅਪ ਵੀ ਬਿਹਾਈਂਡ ਦੀ ਸੀਨ ਦਿਖਾਵਾਂਗੇ, ਇਹਨਾਂ ਦਾ ਸੈਟਅਪ ਦਿਖਾਵਾਂਗੇ ਤੇ ਘਰੇ ਜਾ ਕੇ ਅੱਜ ਦੇ ਵਲੌਗ ਦੀ ਸਮਾਪਤੀ ਕਰਾਂਗੇ। ਤੇ ਕੱਲ ਤੋਂ ਹੁਣ ਇਹਨਾਂ ਦੇ ਜੰਮੇ ਆ ਤੇ ਇਹਨਾਂ ਨੂੰ ਦੱਸ ਦਿਓ ਤੁਸੀਂ ਕਿੱਥੇ ਕਿੱਥੇ ਘੁਮਾਉਣਾ ਗਾ, ਇਹ ਸਾਨੂੰ ਲੈ ਕੇ ਜਾਣਗੇ।
ਹਾਂ, ਕਮਾਵਾਂ।
ਤੇ ਜਿੱਥੇ ਜਿੱਥੇ ਇਟਲੀ 'ਚ, ਨਾਰਥ ਇਟਲੀ 'ਚ ਨਹੀਂ ਇੰਨੀਆਂ ਚੀਜ਼ਾਂ ਘੁੰਮਣ ਫਿਰਨ ਵਾਲੀਆਂ।
ਬਿਲਕੁਲ ਬਿਲਕੁਲ। ਵਨੇਸੀਆ ਪਾਣੀ ਵਾਲਾ ਸ਼ਹਿਰ ਆਪਣਾ।
ਹਾਂਜੀ,
ਹਾਂ, ਉੱਥੇ ਜਾਵਾਂਗੇ। ਰੋਮੀਓ ਜੂਲੀਓ ਲੈ ਆਵੇ।
ਰੋਮੀਓ ਜੂਲੀਅਟ ਦੀ ਜਗ੍ਹਾ ਉਹ ਵੀ ਉੱਥੇ ਜਾਵਾਂਗੇ।
ਹਾਂ, ਉਹ ਵੀ ਹੈ ਵੇ। ਫਿਰ ਜਿੱਥੇ ਜੇ ਤੁਸੀਂ ਕਹਿੰਦੇ ਪੰਜਾਬੀ ਜਿੱਥੇ ਆਪਣੇ, ਹਾਂ, ਉੱਥੇ ਵੀ ਜਾਵਾਂਗੇ।
ਪੰਜਾਬੀ ਜਿੱਥੇ ਖੇਤੀ ਕਰਦੇ ਆ। ਦੋ ਬੰਦੇ ਇਕੱਠੇ ਹੋ ਗਏ ਹੁਣ ਸਾਡੇ ਨਾਲ, ਇਟਲੀ ਦੇ ਸਭ ਤੋਂ ਵੱਡੇ ਬੰਦੇ ਇਕੱਠੇ ਹੋ ਗਏ।
ਨਾ ਨਾ ਜੀ, ਨਾ ਨਾ ਕਿਤੇ
ਤੇ ਹੁਣ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਮੈਨੂੰ ਲੱਗਦਾ, ਹੁਣ ਤਾਂ ਪੂਰਾ ਇਟਲੀ ਘੁੰਮ ਲਾਂਗੇ।
ਨਹੀਂ, ਨਹੀਂ, ਕੋਈ ਕਸਰ ਨਹੀਂ, ਕੋਈ ਕਸਰ, ਬਿਲਕੁਲ।
ਚੱਲੀਏ, ਚਲੋ।
ਚਲੋ ਆ।
ਇਹ ਲਓ ਜੀ, ਟੋਲ ਆ ਗਏ ਇੱਥੋਂ ਦੇ ਇਟਲੀ ਦੇ। ਤੇ ਇਹ ਦੇਖੋ ਆਪਣੇ ਗੱਡੀ ਕਿਵੇਂ ਫਾਸਟੈਗ ਤੇ ਵੀ ਹੌਲੀ ਹੌਲੀ ਕਰਕੇ ਲੰਘਾਉਣੀ ਪੈਂਦੀ ਹੈ, ਤੇ ਇੱਥੇ ਦੇਖੋ ਕਿਵੇਂ ਲੰਘੀ ਹੈ,
ਆਪਣੇ ਡੰਡਾ ਜਿਹਾ ਗਲ ਤੇ ਮਾਰਦੇ ਆ ਗੱਡੀ ਦੇ।
ਠਾਹ ਦੇਣੇ ਲੰਘੀ। ਇਹ ਹੁੰਦਾ ਹੈ ਸਿਸਟਮ ਦੂਜੇ ਦੇਸ਼ਾਂ ਦਾ।
ਇਹ ਲੱਗਣਾ।
ਆ ਫਾਸਟੈਗ ਲੱਗਿਆ ਹੋਇਆ ਨਾਲੇ, ਇਹਨੂੰ ਕਹਿੰਦੇ ਆ ਫਾਸਟੈਗ। ਆਪਣੇ ਤਾਂ ਸਲੋ ਟੈਗ ਨੇ, ਉਹ ਬ੍ਰੇਕ ਮਾਰ ਕੇ ਰੋਕ ਕੇ ਫਿਰ ਲੰਘਾਉਣੀ ਪੈਂਦੀ ਹੈ। 3, 3.5 ਘੰਟਿਆਂ ਦੇ ਲੰਬੇ ਸਫ਼ਰ ਬਾਅਦ ਜੀ ਤੇ ਅਸੀਂ ਪਹੁੰਚ ਗਏ ਹਾਂ ਬਾਈ ਦੇ ਸ਼ਹਿਰ। ਤੇ ਪਿੰਡ ਹੈ ਅਸਲ 'ਚ, ਸ਼ਹਿਰ ਨਹੀਂ ਹੈਗਾ, ਛੋਟਾ ਜਿਹਾ ਪਿੰਡ ਹੈਗਾ। ਤੇ ਸ਼ਾਮ ਦੇ 8 ਵੱਜ ਗਏ ਯਾਰ, ਤੁਸੀਂ ਦੇਖੋ 8 ਵਜੇ ਵੀ ਹਨੇਰਾ ਨਹੀਂ ਹੋਇਆ। ਯੂਰਪ 'ਚ ਦਿਨ ਬਹੁਤ ਲੇਟ ਛਿਪਦਾ ਇਹਨਾਂ ਦਿਨਾਂ 'ਚ। ਤੇ 9 ਵਜੇ, 9:30 ਜਾ ਕੇ ਕਿਤੇ ਮਤਲਬ ਹਨੇਰਾ ਹੋਣਾ ਸ਼ੁਰੂ ਹੁੰਦਾ ਹੈਗਾ। ਇਹ ਲਓ ਜੀ, ਬਾਈ ਦੇ ਘਰ ਚੱਲ ਪਈ ਸੇਵਾ। ਤੇ ਕਿਹੜੀ ਆਈਟਮ ਆ ਜਿਹੜੀ ਇੱਥੋਂ ਮਿਸ ਹੈ? ਦੇਖੋ, ਪਕੌੜੇ, ਬਰਫੀਆਂ, ਲੱਡੂ ਤੇ ਗੁਲਾਬ ਜਾਮਣਾ, ਰਸਗੁੱਲੇ, ਭੁਜੀਆ, ਮਟਰ, ਐਨ ਪੰਜਾਬ। ਇਹ ਮਾਤਾ ਜੀ ਨੇ ਆਪਦੇ ਹੱਥ ਨਾਲ ਬਣਾਇਆ। ਸ਼ੁਕਰੀਆ ਜੀ।
ਕੋਈ ਨਹੀਂ ਬੇਟਾ, ਫਿਰ ਕੀ ਹੋ ਗਿਆ, ਸ਼ੁਕਰੀਆ ਕਾਹਦਾ, ਬੇਟਾ ਆਇਆ ਘਰ।
ਹਾਂਜੀ, ਸਾਡੇ ਆਇਆਂ ਦਾ ਇੰਨਾ ਚਾਅ ਕੀਤਾ ਤੁਸੀਂ ਹੈ।
ਬਹੁਤ ਬਹੁਤ ਸਾਡੇ ਦੀ ਖੁਸ਼ੀ ਨਹੀਂ ਕਿਤੇ ਸਾਂਭੀ ਜਾਂਦੀ।
ਅੱਛਾ, ਚਲੋ ਧੰਨਵਾਦ ਬਹੁਤ ਬਹੁਤ ਤੁਹਾਡਾ।
ਹਾਂਜੀ, ਸ਼ੁਕਰ ਹੈ ਕਿਤੇ ਤੇਰੇ ਤੁਹਾਡੇ ਉਡੀਕ ਵਿੱਚ ਇੱਥੇ ਆਹ ਦਿਨ ਆ ਗਏ ਨੇ ਸਾਨੂੰ ਉਡੀਕਦਿਆਂ ਨੂੰ।
ਅੱਛਾ, ਰੋਜ਼ ਉਡੀਕਦੇ ਸੀਗੇ?
ਬਹੁਤ ਜ਼ਿਆਦਾ, ਬਹੁਤ।
ਅੱਛਾ, ਚਲੋ ਧੰਨਵਾਦ ਜੀ, ਚਲੋ ਸ਼ੁਕਰੀਆ ਸ਼ੁਕਰੀਆ।
ਹਾਂਜੀ, ਬਹੁਤ ਜ਼ਿਆਦਾ।
ਲਓ ਜੀ, ਹੁਣ ਖਾ ਪੀ ਲਈਏ।
ਹਾਂ, ਅੱਛਾ।
ਇਹ ਸੀ ਜੀ ਆਪਣਾ ਅੱਜ ਦਾ ਵਲੌਗ ਤੇ ਪਹੁੰਚ ਗਏ ਆ ਬਾਈ ਹੁਣਾਂ ਦੇ ਘਰ। ਹੁਣ ਇੱਥੇ ਰਹਿਣਾ ਇੱਕ ਦੋ ਦਿਨ ਤੇ ਨਾਲ ਨਾਲ ਸੋਹਣੀਆਂ ਸੋਹਣੀਆਂ ਥਾਵਾਂ ਤੁਹਾਨੂੰ ਘੁਮਾਉਣੀਆਂ, ਫਿਰਾਉਣੀਆਂ, ਦਿਖਾਉਣੀਆਂ ਸਾਰੀਆਂ। ਤੇ ਜੁੜੇ ਰਹੋ ਤੁਸੀਂ ਆਪਣੇ ਇਟਲੀ ਦੇ ਸਫ਼ਰ ਨਾਲ ਤੇ ਦਿਖਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਜ ਇਹਨਾਂ ਦੇ ਵਲੌਗ ਸਮਾਪਤ ਕਰਨ ਦਾ ਵੀ ਢੰਗ ਹੈ ਮੇਰਾ ਵੀ।
ਹਾਂ, ਬਿਲਕੁਲ
ਇਹ ਹੁਣ ਇਹਨਾਂ ਨਾਲ ਆਊਗਾ ਅਗਲਾ ਵਲੌਗ, ਦੇਖਦੇ ਆ ਕਿੱਥੇ ਕਿੱਥੇ ਲੈ ਕੇ ਜਾਂਦੇ ਆ।
ਬਿਲਕੁਲ, ਬਣੇ ਰਹੋ।
ਹਾਂਜੀ, ਬਣੇ ਰਹੋ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।